ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਫਸਟ ਜੂਨ ਵੀਹ ਸੌ ਚੌਵੀ। ਅੱਜ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਜਿਹੜਾ ਇਲੈਕਸ਼ਨ ਹੋ ਰਿਹਾ, ਵੱਖ-ਵੱਖ ਪਾਰਟੀਆਂ ਦੇ ਨੇਤਾ ਵੱਲੋਂ ਆਪੋ ਆਪਣੀ ਜਿਹੜੀ ਆ ਉਹ ਜਿੱਤ ਯਕੀਨੀ ਬਣਾਈ ਜਾ ਰਹੀ ਹੈ, ਪਰ ਜਿੱਤ ਉਹਨੂੰ ਹੀ ਦੇਣੀ ਹੈ ਜਿਹਨੇ ਅਕਾਲ ਪੁਰਖ ਨੇ ਲਿਖਿਆ ਜਿੱਤ ਦਿਵਾਣੀ। ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ, ਉਹਨਾਂ ਨੇ ਅੱਗੇ ਆਉਣਾ ਹੁੰਦਾ। ਸੋ ਇਸ ਕਰਕੇ ਸਾਨੂੰ ਜਿਹੜੀ ਵੋਟ ਦਾ ਅਧਿਕਾਰ, ਜਿਹੜਾ ਸੰਵਿਧਾਨਕ ਵੋਟ ਦਾ ਅਧਿਕਾਰ ਬਾਬਾ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਡਕਰ ਨੇ ਦਿੱਤਾ, ਉਹਦਾ ਸਹੀ ਇਸਤੇਮਾਲ ਕੀਤਾ ਜਾਵੇ ਕਿ ਅਸੀਂ ਜਿਹੜੇ ਲੋਕ ਸਭਾ ਦੇ ਮੈਂਬਰ ਚੁਣਨੇ ਆ, ਪੰਜ ਸੌ ਤਰਤਾਲੀ ਪੰਤਾਲੀ ਜੋ ਵੀ ਹੈ, ਉਹਦੇ 'ਚ ਅਸੀਂ ਉਹ ਬੰਦੇ ਘੱਲੀਏ ਜਿਹੜੇ ਕਿ ਸਾਡੀ ਦਰਦ ਨੂੰ ਉੱਥੇ ਜਾ ਕੇ ਉਹਦੀ ਆਵਾਜ਼ ਬੁਲੰਦ ਕਰਨ। ਜਿਸ ਤਰ੍ਹਾਂ ਕਿ ਕਿਸੇ ਦੀ ਕੋਈ ਇੰਸੀਡੈਂਟ ਹੁੰਦਾ ਵਾ, ਕਿਸੇ ਨਾਲ ਕੋਈ ਹੋ ਜਾਂਦਾ ਕੋਈ, ਤੇ ਉਹਦੀ ਆਵਾਜ਼ ਜਿਹੜੀ ਆ ਉਹ ਸੈਂਟਰ ਤੱਕ ਪਹੁੰਚਾਈ ਜਾਵੇ, ਉਹਦੇ 'ਤੇ ਮਤਲਬ ਵੀ ਐਕਸ਼ਨ ਕੀਤਾ ਜਾਵੇ ਅਤੇ ਉਹ ਐਕਸ਼ਨ ਦੇ ਕਾਰਵਾਈ ਅਗਲੇ ਨੂੰ ਪਨਿਸ਼ਮੈਂਟ ਮਿਲੇ, ਸਜ਼ਾ ਮਿਲੇ, ਫਿਰ ਤਾਂ ਗੱਲ ਠੀਕ ਹੁੰਦੀ ਹੈ। ਅਤੇ ਜੇਕਰ ਆਪਾਂ ਜਾ ਕੇ ਪੰਜ ਸਾਲ ਉੱਥੇ ਉੱਥੇ ਬਹਿ ਕੇ, ਸੀਟਾਂ 'ਤੇ ਬਹਿ ਕੇ ਕੋਈ ਗੱਲ ਨਹੀਂ ਕਰਨੀ, ਉਹ ਜੇ ਸਾਡੇ ਜਿੱਤਣ ਦਾ ਕੋਈ ਫਾਇਦਾ ਨਹੀਂ। ਉਹ ਕਿ ਜਿੱਤਿਆ ਅਤੇ ਹਾਰਿਆ ਇੱਕੋ ਗੱਲ ਹੈ। ਮੇਨ ਕੰਮ ਇਹ ਵੀ ਜਿਹੜਾ ਵੀ ਕੈਂਡੀਡੇਟ ਜਿੱਤਦਾ ਕਿਸੇ ਵੀ ਪਾਰਟੀ ਵੱਲੋਂ, ਉਹ ਆਪਣੇ ਇਲਾਕੇ ਦਾ ਵਿਕਾਸ ਵਾਸਤੇ, ਇਲਾਕੇ ਦੀਆਂ ਮੁਸ਼ਕਲਾਂ ਵਾਸਤੇ ਜਿਹੜਾ ਵੱਧ ਚੜ੍ਹ ਕੇ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਬੋਲਣਾ ਚਾਹੀਦਾ ਵਾ ਔਰ ਲੋਕਾਂ ਦੇ ਕੰਮ ਜਿਹੜੇ ਉਹ ਕਰਾਉਣੇ ਚਾਹੀਦੇ ਆ। ਵੋਟ ਦਾ ਅਧਿਕਾਰ ਜਿਹੜਾ ਵਾ ਸਾਨੂੰ ਹਰ ਇੱਕ ਨੂੰ ਮਤਲਬ ਕਰਨੀ ਚਾਹੀਦੀ ਹੈ। ਮੈਂ ਵੀ ਵੋਟ ਪਾ ਕੇ ਆਇਆ ਵਾਂ। ਇਸ ਕਰਕੇ ਕੋਈ ਵੀ ਬੰਦੇ ਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਵੋਟ ਨਾ ਪਾਈ ਜਾਵੇ। ਜੇਕਰ ਤੁਸੀਂ ਨਾ ਪਾਓਗੇ, ਪਹਿਲਾਂ ਹੁਣ ਤਾਂ ਚਲੋ ਨਹੀਂ, ਲੋਕ ਜਾਅਲੀ ਵੋਟਾਂ ਪਾ ਕੇ ਤੇ ਕੰਮ ਕਰ ਲੈਂਦੇ ਸੀਗੇ, ਹੁਣ ਤਾਂ ਬਹੁਤ ਸਖਤੀ ਹੋ ਗਈ ਹੈ। ਹੁਣ ਤਾਂ ਆਇਡੈਂਟੀਫਾਈਡ ਆਇਡੈਂਟੀਫਿਕੇਸ਼ਨ ਪੂਰੀ ਹੁੰਦੀ ਹੈ ਤੁਹਾਡੇ, ਤਾਂ ਕਰਕੇ ਤੁਸੀਂ ਵੋਟ ਜਿਹੜੀ ਉਹ ਕਾਸਟ ਕਰਦੇ ਹੋ। ਇਸ ਕਰਕੇ ਮੇਰੀ ਪੁਰਜ਼ੋਰ ਅਪੀਲ ਹੈ Sardar Bhullar ਚੈਨਲ ਤੋਂ ਕਿ ਉਹ ਕੈਂਡੀਡੇਟ ਜਿਹੜਾ ਵਾ ਤੁਸੀਂ ਆਪਣੇ ਆਪ ਨੂੰ ਜਿਤਾਓ ਜਿਹੜਾ ਤੁਹਾਡੀ ਦਰਦ ਨੂੰ, ਤੁਹਾਡੀ ਵੋਟ ਦੀ ਕਦਰ ਕਰੇ। ਸੋ ਇਹ ਜਿਹੜੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਦਾ ਕੋਈ ਨਾ ਕੋਈ ਧਾਰਮਿਕ ਏਜੰਡਾ ਕਰਕੇ ਲੋਕ ਫਾਇਦਾ ਲੈਂਦੇ ਆ। ਸਾਨੂੰ ਅਜਿਹੇ ਜਿਹੜੇ ਆ ਕੰਮ ਆ, ਇਹਨਾਂ ਤੋਂ ਸਾਵਧਾਨ ਹੋਣਾ ਚਾਹੀਦਾ, ਕਿਉਂਕਿ ਸਾਨੂੰ ਕਿਸੇ ਨੇ ਕੁਛ ਨਹੀਂ ਕਰਨਾ, ਜੋ ਅਸੀਂ ਮਿਹਨਤ ਕਰਾਂਗੇ ਉਹਦਾ ਫਲ ਮਿਲਣਾ ਵਾ। ਸੋ ਇਸ ਕਰਕੇ ਸਾਡਾ ਜਿਹੜਾ ਏਜੰਡਾ ਵਾ, ਉਹ ਅੱਜ ਦਾ ਇਹੋ ਹੀ ਹੈ ਕਿ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।